ਹੁਣ ਸਾਰੇ ਜਾਣੇ ਘਰ ਘਰ ਵਿੱਚੋਂ ਬੱਚੇ ਬੱਚਾ ਵੀ ਕਿਸਾਨਾਂ ਦੇ ਨਾਲ ਜੁੜ ਚੁੱਕਿਆ। ਇਹ ਨਾ ਹੋਵੇ ਹੁਣ ਤਾਂ ਨਾਅਰਿਆਂ ਦੇ ਰੂਪ ਵਿੱਚ, ਪਹਿਲਾਂ ਦੇਖਿਆ 84 ਵਿੱਚ ਨਿਰਦੋਸ਼ ਸਿੱਖਾਂ ਨੂੰ ਸਾਡੇ ਨੂੰ ਮਾਰਿਆ ਗਿਆ। ਅਸੀਂ ਹੱਕ ਮੰਗਿਆ ਸੀ, ਹੱਕ ਮੰਗਿਆ ਸੀ ਅਸੀਂ। ਸੰਤ ਭਿੰਡਰਾਂ ਵਾਲਿਆਂ ਨੇ ਕਿਹਾ ਸੀ, ਮੈਂ ਜਿਹੜੇ 18 ਕਾਨੂੰਨ ਦਿੱਤੇ ਸੀ ਨਾ, ਉਦੋਂ ਸਾਰਿਆਂ ਨੇ ਕਿਹਾ ਜੀ ਇਹ ਖਾੜਕੂ ਆ, ਖਾੜਕੂ ਆ। ਆ ਹੁਣ ਤੁਹਾਨੂੰ ਕਹਿ ਰਹੇ ਨੇ ਤੁਸੀਂ ਸ਼ਾਂਤਮਈ ਕੰਮ ਕਰ ਰਹੇ ਹੋ, ਤੁਹਾਨੂੰ ਵੀ ਕਹਿ ਰਹੇ ਨੇ ਅੱਤਵਾਦੀ ਆਏ ਹੋਏ ਨੇ। ਅੱਤਵਾਦੀ ਹੋ ਤੁਸੀਂ? ਤੁਸੀਂ ਅੱਤਵਾਦੀ ਨਹੀਂ, ਹੱਕ ਮੰਗਣਾ ਸਾਡਾ ਕਾਨੂੰਨਨ ਹੱਕ ਆ। ਅਸੀਂ ਆਪਣੇ ਹੱਕ ਮੰਗ ਰਹੇ ਹਾਂ ਤੇ ਅਸੀਂ ਹੱਕ ਲੈ ਕੇ ਵੀ ਰਹਾਂਗੇ। ਜੇ ਨਾ ਸਾਨੂੰ ਹੱਕ ਮਿਲੇ ਤਾਂ ਹੁਣ ਤਾਂ ਸ਼ਾਂਤਮਈ ਧਰਨੇ ਆ, ਤਾਂ ਸਾਨੂੰ ਜੇ ਸਿਰ ਕਟਾਉਣਾ ਪਿਆ ਤਾਂ ਅਸੀਂ ਸਿਰ ਵੀ ਕਟਾ ਦਾਂਗੇ। ਅਸੀਂ ਜੇ ਸਿਰ ਕਟਾਉਣਾ ਜਾਣਦੇ ਤਾਂ ਅਸੀਂ ਸਿਰ ਲਾਹੁਣਾ ਵੀ ਜਾਣਦੇ ਹਾਂ।